ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਦੀਨਾਨਗਰ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਜਿਹੜਾ ਹੈਗਾ ਉਹ ਹੜ੍ਹਾਂ ਦੀ ਮਾਰ ਦੇ ਹੇਠ ਚੱਲ ਰਿਹਾ ਔਰ ਬੜੇ ਸਾਰੇ ਲੋਕ ਸਾਡੇ ਆਪਣੇ ਭਰਾ ਜਿਹੜੇ ਪ੍ਰਭਾਵਿਤ ਨੇ ਹੜ੍ਹਾਂ ਤੋਂ। ਔਰ ਉਸ ਪਰਮਾਤਮਾ ਨੇ ਚਾਹਿਆ ਤੇ ਬੜੀ ਜਲਦੀ ਅਸੀਂ ਸਾਰੇ ਹੜ੍ਹਾਂ ਦੀ ਮਾਰ ਤੋਂ ਉੱਤੇ ਉੱਠਾਂਗੇ। ਇੱਕ ਮਸਲਾ ਬੜਾ ਜ਼ਰੂਰੀ ਆ ਔਰ ਬੜਾ ਗੰਭੀਰ ਆ। ਅਸੀਂ ਹੜ੍ਹਾਂ ਦੀ ਮਾਰ ਤੋਂ ਤੇ ਬਚ ਜਾਂਗੇ, ਪਰ ਇੱਕ ਆਉਣ ਵਾਲਾ ਸਮਾਂ, ਆਉਣ ਵਾਲਾ ਇੱਕ ਮੁੱਦਾ ਹੈਗਾ, ਉਹ ਬੜਾ ਖਤਰਨਾਕ ਰੂਪ ਲੈ ਸਕਦਾ। ਜਿਵੇਂ ਕਿ ਤੁਹਾਨੂੰ ਪਤਾ, ਪਿੰਡਾਂ ਦਾ ਪਾਣੀ ਖਰਾਬ ਹੋ ਚੁੱਕਿਆ ਔਰ ਹਰ ਪਿੰਡ ਦੇ ਵਿੱਚ ਡਿਸਪੋਜ਼ਲ ਬੋਤਲ ਜਾ ਰਹੀ ਆ। ਡਿਸਪੋਜ਼ਲ ਬੋਤਲ ਜਦੋਂ ਖਾਲੀ ਹੁੰਦੀ ਆ ਔਰ ਉਹ ਕਿਤੇ ਨਾ ਕਿਤੇ ਸਾਡੀਆਂ ਨਾਲੀਆਂ ਦੇ ਵਿੱਚ ਫਸਣੀ ਆ, ਕਿਤੇ ਨਾ ਕਿਤੇ ਸਾਡੀਆਂ ਪੈਲੀਆਂ ਦੇ ਵਿੱਚ ਜਾਣਾ, ਕੁਝ ਜਾਨਵਰਾਂ ਨੇ ਵੀ ਖਾਣਾ। ਮੈਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਬੇਨਤੀ ਲਾਣੀ ਚਾਹੁੰਦਾ ਵਾਂ, ਜਿਵੇਂ ਕਿ ਅਸੀਂ ਅਕਾਲ ਪੁਰਖ ਦੀ ਫੌਜ ਵੱਲੋਂ ਔਰ ਖਾਲਸਾ ਏਡ ਵੱਲੋਂ ਇੱਕ ਮੁਹਿੰਮ ਚਲਾਈ ਹੈਗੀ ਆ, ਆਪਣੇ ਆਪਣੇ ਪਿੰਡਾਂ ਦੇ ਲੈਵਲ ਤੋਂ, ਆਪਣੇ ਆਪਣੇ ਏਰੀਏ ਦੇ ਲੈਵਲ ਤੋਂ ਅਸੀਂ ਜਿੰਨਾ ਵੀ ਡਿਸਪੋਜ਼ਲ ਆਏ ਇੱਕ ਜਗ੍ਹਾ ਇਕੱਠਾ ਕਰੀਏ ਔਰ ਇਕੱਠਾ ਕਰਕੇ ਉਹਨੂੰ ਇੱਕ ਸਹੀ ਡਿਸਟ੍ਰੀਬਿਊਸ਼ਨ ਦੀ ਜਗ੍ਹਾ, ਸਹੀ ਸਹੀ ਟਿਕਾਣੇ ਦੇ ਉੱਤੇ ਭੇਜੀਏ, ਤਾਂ ਜੋ ਜਿਹੜੀ ਉਹਦੀ ਬਦਫੈਲੀ ਹੋ ਰਹੀ ਹੈ, ਤਾਂ ਜੋ ਉਹਦਾ ਗਲਤ ਪ੍ਰਭਾਵ ਪਏਗਾ, ਉਹ ਤੋਂ ਅਸੀਂ ਬਚ ਸਕੀਏ। ਤੋ ਇਸ ਵੀਡੀਓ ਦੇ ਰਾਹੀਂ ਮੇਰੀ ਸਾਰੇ ਹੀ ਪੰਜਾਬ ਦੇ ਇਲਾਕਿਆਂ ਦੇ, ਜਿਸ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਲੋਕ ਹੜ੍ਹ ਪ੍ਰਭਾਵਿਤ ਨੇ, ਕਿਉਂਕਿ ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਹਾਲੇ ਵੀ ਆਉਣ ਵਾਲੇ ਸਮੇਂ ਦੇ ਵਿੱਚ 2 ਤੋਂ 3 ਮਹੀਨੇ ਪਾਣੀ ਦੀ ਦਿੱਕਤ ਰਹੇਗੀ, ਲੋਕਾਂ ਦੇ ਬੋਰ ਖਰਾਬ ਹੈਗੇ ਆ। ਸਿਹਤ ਡਿਪਾਰਟਮੈਂਟ ਵੀ ਬੜਾ ਵਧੀਆ ਕੰਮ ਕਰ ਰਿਹਾ, ਲੋਕਾਂ ਦੇ ਬੋਰਾਂ ਦੇ ਸੈਂਪਲ ਲੈ ਰਹੇ, ਪਾਣੀਆਂ ਦੇ ਸੈਂਪਲ ਲੈ ਰਹੇ, ਫਿਰ ਵੀ ਉਹਨੂੰ ਟਾਈਮ ਲੱਗੇਗਾ। ਕਿਤੇ ਨਾ ਕਿਤੇ 2 ਤੋਂ 3 ਮਹੀਨੇ ਅਸੀਂ ਬੋਤਲਾਂ ਵਾਲਾ ਪਾਣੀ ਪੀਵਾਂਗੇ, ਜਾਂ ਤੇ ਉਹ ਬੋਤਲ 'ਚ ਆਏਗਾ ਜਾਂ ਡਿਸਪੋਜ਼ਲ 'ਚ ਆਏਗਾ। ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ ਅਕਾਲ ਪੁਰਖ ਦੀ ਫੌਜ ਵੱਲੋਂ ਵੀ ਆਪਣਾ ਆਪਣਾ ਡਿਸਪੋਜ਼ਲ ਜਿਹੜਾ ਹੈਗਾ, ਆਪਣੇ ਆਪਣੇ ਪਿੰਡ ਲੈਵਲ ਦੇ ਉੱਤੇ ਮੁਹਿੰਮ ਚਲਾਈ ਜਾਵੇ। ਪਿੰਡਾਂ ਦੇ ਸਰਪੰਚ, ਪਿੰਡਾਂ ਦੇ ਮੋਹਤਬਰ ਬੰਦੇ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਅਵੇਅਰ ਕਰਨ, ਤਾਂ ਜੋ ਜਿਹੜਾ ਡਿਸਪੋਜ਼ਲ ਹੈਗਾ ਉਹ ਸਾਨੂੰ ਨੁਕਸਾਨ ਨਾ ਪਹੁੰਚਾ ਸਕੇ, ਕਿਉਂਕਿ ਪਲਾਸਟਿਕ ਹੈਗਾ, ਪਲਾਸਟਿਕ ਨੇ ਆਪਣਾ ਗਲਤ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਪਾਉਣਾ ਹੀ ਪਾਉਣਾ, ਫਸਲਾਂ ਦੇ ਵਿੱਚ ਜਾਏਗਾ ਜਾਂ ਉਹ ਬੜਾ ਗਲਤ ਹੋ ਸਕਦਾ। ਤੋ ਉਹਨੂੰ ਆਪਾਂ ਜਮ੍ਹਾਂ ਕਰੀਏ, ਜਮ੍ਹਾਂ ਕੀਤਾ ਹੋਇਆ ਅਸੀਂ ਕਿਸੇ ਕਬਾੜੀਏ ਨੂੰ ਦੇ ਸਕਦੇ ਹਾਂ। ਕੋਈ ਨਹੀਂ ਲੈ ਕੇ ਜਾਂਦਾ, ਤੁਸੀਂ ਸਾਡੀ ਸੰਸਥਾ ਦੇ ਕਿਸੇ ਵੀ ਵਲੰਟੀਅਰ ਨਾਲ ਸੰਪਰਕ ਕਰੋ, ਅਸੀਂ ਤੁਹਾਡੀਆਂ ਬੋਤਲਾਂ, ਡਿਸਪੋਜ਼ਲ ਜੋ ਵੀ ਹੋਏਗਾ, ਅਸੀਂ ਉਹਨੂੰ ਆਪਣੀਆਂ ਗੱਡੀਆਂ ਦੇ ਉੱਤੇ ਚੱਕਾਂਗੇ। ਤੋ ਜਿੰਨਾ ਹੋ ਸਕੇ, ਕਿਉਂਕਿ ਸਫਾਈ ਵੀ ਬੜੀ ਜ਼ਰੂਰੀ ਆ, ਉਹਦੇ ਨਾਲ ਡਿਸਪੋਜ਼ਲ ਦੇ ਵਿੱਚ ਪਾਣੀ ਹੁੰਦਾ, ਮੱਛਰ ਪੈਦਾ ਹੋਏਗਾ, ਮੱਛਰ ਪੈਦਾ ਹੋਏਗਾ ਤੇ ਬਿਮਾਰੀਆਂ ਫੈਲਣਗੀਆਂ। ਤੋ ਕਿਤੇ ਨਾ ਕਿਤੇ ਅਸੀਂ ਸਫਾਈ ਰੱਖੀਏ, ਸਫਾਈ ਰੱਖਣ ਦੇ ਨਾਲ ਨਾਲ ਜੇ ਸਫਾਈ ਹੋਏਗੀ ਤੇ ਬਿਮਾਰੀਆਂ ਤੋਂ ਵੀ ਬਚਾਂਗੇ ਤੇ ਜਿਹੜੀ ਪਲਾਸਟਿਕ ਦੀ ਜਿਹੜੀ ਸਾਈਡ ਇਫੈਕਟ ਹੈਗੇ ਨੇ, ਅਸੀਂ ਉਹ ਤੋਂ ਵੀ ਬਚਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ। ਅਗਰ ਵੀਡੀਓ ਚੰਗੀ ਲੱਗਦੀ ਆ, ਲਾਈਕ, ਸ਼ੇਅਰ ਔਰ ਫਾਲੋ ਕਰ ਦਿੱਤਾ ਜਾਵੇ। ਮੇਰੀ ਇਹੋ ਹੀ ਬੇਨਤੀ ਸਾਰੇ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।